ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਪੰਜਾਬੀ ਜੀਵਨ ਚੈਨਲ ਨਾਲ। ਅੱਜ ਅਸੀਂ ਤੁਹਾਨੂੰ ਕਹਾਣੀ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜੀਓ ਸੁਣਾ ਰਹੇ ਹਾਂ। ਰੋਟੀ ਖਾਣ ਤੋਂ ਜ਼ਿਆਦਾ ਟਾਈਮ ਰੋਟੀ ਬਣਾਉਣ ਨੂੰ ਲੱਗਦਾ ਹੈ, ਬਣਾਉਣ ਤੋਂ ਜ਼ਿਆਦਾ ਕਮਾਉਣ ਨੂੰ ਲੱਗਦਾ ਹੈ ਤੇ ਕਮਾਉਣ ਤੋਂ ਜ਼ਿਆਦਾ ਉਗਾਉਣ ਨੂੰ ਲੱਗਦਾ ਹੈ। ਸੋ ਰੋਟੀ ਖੁਸ਼ ਹੋ ਕੇ ਖਾਓ ਤੇ ਖਾ ਕੇ ਸ਼ੁਕਰ ਜ਼ਰੂਰ ਕਰੋ, ਕਮਾਉਣ ਵਾਲੇ ਦਾ ਵੀ ਤੇ ਬਣਾਉਣ ਵਾਲੇ ਦਾ ਵੀ ਤੇ ਉਗਾਉਣ ਵਾਲੇ ਦਾ ਵੀ। ਖਾਣ ਲਈ ਸਾਦੀ ਦਾਲ ਅਤੇ ਰੋਟੀ ਹੁੰਦੀ ਸੀ, ਪਰ ਫਿਰ ਵੀ ਕਿਸੇ ਨੂੰ ਖੂਨ ਦੀ ਘਾਟ ਨਹੀਂ ਸੀ ਹੁੰਦੀ। ਸਕੂਲ ਵਿੱਚ ਅਧਿਆਪਕ ਕੰਨ ਖਿੱਚਦੇ ਸਨ, ਡੰਡਿਆਂ ਨਾਲ ਕੁੱਟ ਪੈਂਦੀ ਸੀ, ਪਰ ਕੋਈ ਬੱਚਾ ਸਕੂਲ ਵਿੱਚ ਡਿਪਰੈਸ਼ਨ ਦਾ ਸ਼ਿਕਾਰ ਨਹੀਂ ਹੁੰਦਾ ਸੀ ਅਤੇ ਖੁਦਕੁਸ਼ੀ ਵੀ ਨਹੀਂ ਕਰਦਾ ਸੀ। ਬਚਪਨ ਵਿੱਚ ਮਹਿੰਗੇ ਖਿਡੌਣੇ ਨਹੀਂ ਮਿਲਦੇ ਸਨ, ਪਰ ਹਰ ਖੇਡ ਵਿੱਚ ਭਰਪੂਰ ਆਨੰਦ ਆਉਂਦਾ ਸੀ। ਘਰ ਕੱਚੇ ਹੁੰਦੇ ਸਨ ਤੇ ਕਮਰੇ ਵੀ ਘੱਟ ਹੁੰਦੇ ਸਨ, ਪਰ ਬੁੱਢੇ ਮਾਂ-ਬਾਪ ਕਦੇ ਵੀ ਬਿਰਧ ਆਸ਼ਰਮ ਵਿੱਚ ਨਹੀਂ ਜਾਂਦੇ ਸਨ। ਘਰ ਵਿੱਚ ਗਾਂ ਲਈ, ਕੁੱਤੇ ਲਈ ਤੇ ਪ੍ਰਾਹੁਣਿਆਂ ਲਈ ਰੋਟੀਆਂ ਬਣਦੀਆਂ ਸਨ, ਪਰ ਫਿਰ ਵੀ ਘਰ ਵਿੱਚ ਬਜਟ ਸੰਤੁਲਿਤ ਰਹਿੰਦਾ ਸੀ। ਅੱਜ ਆਪਣੇ ਪਰਿਵਾਰ ਦੀ ਰੋਟੀ ਵੀ ਮਹਿੰਗੀ ਲੱਗਦੀ ਹੈ। ਘਰ ਦੀਆਂ ਔਰਤਾਂ ਲਈ ਜਿੰਮ ਜਾਂ ਕਸਰਤ ਕਰਨ ਲਈ ਕੋਈ ਸਾਧਨ ਨਹੀਂ ਹੁੰਦਾ ਸੀ, ਫਿਰ ਵੀ ਔਰਤਾਂ ਤੰਦਰੁਸਤ ਹੁੰਦੀਆਂ ਸਨ। ਭਰਾ ਭਰਾ ਵਿੱਚ, ਭੈਣ ਭਰਾ ਵਿੱਚ ਕਈ ਵਾਰ ਲੜਾਈਆਂ ਹੁੰਦੀਆਂ ਸਨ, ਆਪਸ ਵਿੱਚ ਕੁੱਟਮਾਰ ਤੱਕ ਹੋ ਜਾਂਦੀ ਸੀ, ਪਰ ਆਪਸ ਵਿੱਚ ਈਰਖਾ ਨਹੀਂ ਹੁੰਦੀ ਸੀ। ਪਰਿਵਾਰ ਵੀ ਬਹੁਤ ਵੱਡੇ ਹੁੰਦੇ ਸੀ, ਗੁਆਂਢੀਆਂ ਦੇ ਬੱਚੇ ਵੀ ਦਿਨ ਭਰ ਖੇਡਦੇ ਸੀ, ਫਿਰ ਵੀ ਘਰਾਂ ਵਿੱਚ ਹੀ ਵਿਆਹ ਹੋ ਜਾਂਦੇ ਸੀ। ਮਾਂ-ਬਾਪ ਛੋਟੀ-ਛੋਟੀ ਗੱਲ ਕਾਰਨ ਵੀ ਥੱਪੜ ਮਾਰ ਦਿੰਦੇ ਸੀ, ਪਰ ਉਹਨਾਂ ਦਾ ਮਾਨ ਸਨਮਾਨ ਕਦੇ ਵੀ ਘੱਟ ਨਹੀਂ ਸੀ ਹੁੰਦਾ। ਅਜਿਹੇ ਕਈ ਸਵਾਲ ਹਨ ਜਿਨ੍ਹਾਂ ਦੇ ਜਵਾਬ ਮੈਂ ਲੱਭ ਰਿਹਾ ਹਾਂ। ਜੇ ਤੁਹਾਡੇ ਕੋਲ ਇਹ ਜਵਾਬ ਹੋਣ ਤਾਂ ਜ਼ਰੂਰ ਦੱਸਣਾ। ਇੱਕ ਦਿਨ ਬਾਜ਼ਾਰ ਤੋਂ ਸਬਜ਼ੀ ਖਰੀਦਣ ਗਈ ਤਾਂ ਦੇਖਿਆ ਕਿ ਇੱਕ ਬਜ਼ੁਰਗ ਸਿਰ ਤੇ ਪਾਟਾ ਜਿਹਾ ਪਰਨਾ ਬੰਨ੍ਹ ਕੇ ਰੇਹੜੀ ਤੇ ਧਨੀਆ, ਮੂਲੀਆਂ, ਆਲੂ ਵੇਚ ਰਹੇ ਸਨ। ਮੈਨੂੰ ਪਤਾ ਨਹੀਂ ਕਿਉਂ ਲੱਗਿਆ ਕਿ ਮੈਂ ਇਹਨਾਂ ਨੂੰ ਕਿਤੇ ਦੇਖਿਆ ਹੈ। ਸੋਚਿਆ ਮਨ ਦਾ ਵਹਿਮ ਹੋਊ, ਭੁਲੇਖਾ ਹੋਊ, ਪਰ ਨਹੀਂ। ਜਦ ਮੈਂ ਉਹਨਾਂ ਵੱਲ ਗੌਰ ਨਾਲ ਵੇਖਿਆ ਤਾਂ ਉਹ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਬੋਲੇ, "ਲੈ ਜਾ ਭਾਈ ਥੋੜ੍ਹੀ ਜਿਹੀ ਸਬਜ਼ੀ, ਮੈਂ ਤਾਂ ਸਵੇਰ ਤੋਂ ਬੋਹਣੀ ਵੀ ਨਹੀਂ ਕੀਤੀ।" ਆਵਾਜ਼ ਸੁਣ ਕੇ ਮੈਨੂੰ ਇੱਕਦਮ ਯਾਦ ਆਇਆ ਕਿ ਇਹਨਾਂ ਦੀ ਤਾਂ ਆੜ੍ਹਤ ਦੀ ਦੁਕਾਨ ਹੁੰਦੀ ਸੀ, ਬਹੁਤ ਵੱਡੇ ਆੜ੍ਹਤੀਏ ਸਨ।
ਇਹ ਤਾਂ ਮੈਂ ਪੁੱਛਿਆ ਕਿ ਇਹ ਸਭ ਕਿਵੇਂ ਹੋ ਗਿਆ? ਉਹਨਾਂ ਦੀਆਂ ਅੱਖਾਂ ਵਿੱਚੋਂ ਪਾਣੀ ਵੇਖ ਮੇਰੀਆਂ ਵੀ ਅੱਖਾਂ ਭਰ ਆਈਆਂ। ਮੈਨੂੰ ਗਲ ਲਾ ਕੇ ਕਹਿੰਦੇ, "ਕੁਝ ਨਹੀਂ ਧੀਏ, ਨਿਆਣੇ ਵੱਡੇ ਹੋ ਗਏ। ਕੁੱਤਾ ਰੋਵੇ ਚੁੱਪ ਕਰਾਉਂਦੀ ਦੁਨੀਆ ਦੇਖੀ ਮੈਂ, ਬੰਦਾ ਰੋਵੇ ਹੋਰ ਰਵਾਉਂਦੀ ਦੁਨੀਆ ਦੇਖੀ ਮੈਂ। ਜਿਉਂਦੇ ਜੀ ਨਾ ਜਿਸ ਮਾਂ-ਬਾਪ ਨੂੰ ਰੋਟੀ ਦਿੱਤੀ, ਮਰਨੇ ਪਿੱਛੋਂ ਪਿੰਡ ਰਜਾਉਂਦੀ ਦੁਨੀਆ ਵੇਖੀ ਮੈਂ।" ਆਪਣੀ ਜ਼ਿੰਦਗੀ ਮਰਜ਼ੀ ਨਾਲ ਜਿਊ। ਕੋਈ ਤੁਹਾਨੂੰ ਰੁੱਖਾ ਕਹੇਗਾ, ਕੋਈ ਖੁਸ਼ ਦਿਲ, ਕੋਈ ਇਮਾਨਦਾਰ, ਕੋਈ ਬੇਈਮਾਨ। ਕੋਈ ਕਹੇਗਾ ਤੁਹਾਡੇ ਵਰਗਾ ਘੈਂਟ ਕੋਈ ਨਹੀਂ, ਕੋਈ ਕਹੇਗਾ ਤੁਹਾਡੇ ਵਰਗਾ ਨਿਕੰਮਾ ਕੋਈ ਨਹੀਂ। ਬਾਹਲੀ ਤਾਰੀਫ਼ ਤੇ ਫੁੱਲੋ ਨਾ, ਬੇਇੱਜ਼ਤੀ ਤੇ ਬੁਰਾ ਨਾ ਮਨਾਓ। ਆਪਣੇ ਰਾਹ ਤੁਰੇ ਚੱਲੋ। ਜਿੱਥੇ ਨਾ ਕਹਿਣ ਦੀ ਲੋੜ ਹੈ, ਠੋਕ ਕੇ ਨਾ ਕਹੋ। ਕਿਸੇ ਦੇ ਪੈਮਾਨਿਆਂ ਤੇ ਖਰਾ ਉਤਰਨ ਲਈ ਉਤਾਵਲੇ ਨਾ ਰਹੋ, ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਜੀਣ ਆਏ ਹੋ, ਦੁਨੀਆ ਦਾ ਮਨੋਰੰਜਨ ਕਰਨ ਨਹੀਂ। ਆਪਣੀ ਸੋਚ, ਆਪਣੇ ਕੰਮਾਂ ਨੂੰ ਆਪਣੇ ਤਰੀਕੇ ਨਾਲ ਜਿਊਵੋ। ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਅਣਜਾਣ ਸਮਝ ਕੇ ਮੁਆਫ ਕਰਨਾ।